ਕਿਸਾਨ ਸਾਥੀਓ, ਮੈਂ ਤੁਹਾਡਾ ਆਪਣਾ ਨਵਜੋਤ ਸਿੰਘ, ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸੱਲੋਪੁਰ ਦਾ, ਬਲਾਕ ਕਾਹਨੂੰਵਾਨ। ਡਾਕਟਰ ਦਲੇਰ ਸਿੰਘ ਦੀ ਵਿਧੀ ਅਨੁਸਾਰ ਸੁੱਕਾ ਕੱਦੂ, ਇਹ ਵੈਰਾਈਟੀ ਇੱਕ ਸੌ ਦਸ ਹੈ ਸਰ। ਬਹੁਤ ਵਧੀਆ ਇਹਦਾ ਰਿਜ਼ਲਟ ਜੇ। ਤੇ ਆਹ ਦੇਖ ਲਓ ਇੱਕ ਸੌ ਦਸ ਦਾ। ਇਹਦੇ ਵਿੱਚ ਸੁੱਕੇ ਕੱਦੂ 'ਚ ਇੱਕ ਐਤਕਾਂ ਕਿ ਮੇਰੇ ਏਰੀਆ ਦੇ ਵਿੱਚ ਥੋੜੀ ਮਧਰੇ ਬੂਟਿਆਂ ਦੀ ਜਿਹੜੀ ਹੈ ਨਾ, ਬੌਣੇ ਬੂਟਿਆਂ ਦੀ ਸਮੱਸਿਆ ਆਈ ਹੈ, ਪਰ ਪਤਾ ਨਹੀਂ ਮੈਂ ਮੇਰਾ ਬਚਾਅ ਇਹ ਗੱਲੋਂ ਇਹ ਸੁੱਕੇ ਕੱਦੂ ਦਾ ਪ- ਵਜ੍ਹਾ ਕਰਕੇ ਆ ਜਾਂ ਕੋਈ ਹੋਰ ਇਸ਼ੂ ਆ ਜਾਂ ਟਾਈਮ ਦਾ, ਪਰ ਇੱਕ ਵੀ ਬੂਟਾ ਜਿਹੜਾ ਮੇਰੇ ਇਹਨਾਂ ਵਿੱਚ ਝੋਨੇ ਦੇ ਵਿੱਚ ਸੁੱਕਾ ਕੱਦੂ ਨੇ, ਉਹ ਕੀ ਕਹਿੰਦੇ ਆ, ਬੌਣਾ ਬੂਟਾ ਨਹੀਂ ਹੈ। ਗਰੋਥ ਤੁਹਾਡੇ ਸਾਹਮਣੇ ਆ। ਉਹ ਦੂਰ ਤੱਕ ਮੇਰੇ ਅੱਠ ਦੇ ਅੱਠ ਕਿੱਲੇ ਜਿਹੜੇ ਆ ਸੁੱਕੇ ਕੱਦੂ ਦੇ ਨੇ। ਸੋ ਮੈਂ ਤੇ ਪਾਣੀ ਦੀ ਆਹ ਦੇਖ ਲਓ, ਥੱਲੇ ਸੁੱਕਾ ਪਿਆ, ਪਾਣੀ ਦੀ ਬਚਤ, ਬਿਮਾਰੀਆਂ ਤੋਂ ਵੀ ਰਾਹਤ। Thank you doctor Daler Singh ji, ਧੰਨਵਾਦ ਤੁਹਾਡਾ ਸਮੇਂ-ਸਮੇਂ ਤੇ ਗਾਈਡਨੈਂਸ ਗਾਈਡ ਕਰਨਾ ਸਾਨੂੰ। ਤੇ ਅੱਗੇ ਆਉਣ ਵਾਲੇ ਦਿਨਾਂ 'ਚ ਹੋਰ ਕੀ ਇਹਦਾ ਰਿਜ਼ਲਟ ਆਉਂਦਾ, ਦੱਸਾਂਗੇ ਤੁਹਾਨੂੰ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।